ਸਸਪੈਂਡ ਕੀਤੇ DIG ਭੁੱਲਰ ਦੀਆਂ ਮੁਸ਼ਕਲਾਂ ਦੇ ਵਿੱਚ ਬਹੁਤ ਵੱਡਾ ਵਾਧਾ ਹੋਣ ਲੱਗਿਆ। CBI ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਆ ਕਿ 2 ਮਹੀਨੇ ਦੇ ਵਿੱਚ ਭੁੱਲਰ ਦੇ ਖਾਤੇ ਦੇ ਵਿੱਚ 32 ਲੱਖ ਰੁਪਈਆ ਕਿਵੇਂ ਤੇ ਕਿੱਥੋਂ ਆਇਆ। ਤਨਖਾਹ ਤਾਂ ਇੰਨੀ ਨਹੀਂ ਆ, ਹੋਰ ਆਮਦਨ ਦੇ ਕਿਹੜੇ-ਕਿਹੜੇ ਸਰੋਤ ਆ ਜਿਹਦੇ ਕਰਕੇ ਖਾਤੇ ਦੇ ਵਿੱਚ, ਹਰਚਰਨ ਸਿੰਘ ਭੁੱਲਰ ਦੇ ਖਾਤੇ ਦੇ ਵਿੱਚ 32 ਲੱਖ ਰੁਪਈਆ ਆਇਆ। ਹੁਣ ਇਸ ਮਾਮਲੇ ਦੇ ਉੱਤੇ ਵੀ ਕਹਿੰਦੇ ਪੜਤਾਲ ਸ਼ੁਰੂ ਹੋਣ ਲੱਗੀ ਹੈ। ਜਦੋਂ ਆਪਾਂ ਪਿਛਲੇ ਦਿਨੀਂ ਪੂਰੇ ਮੀਡੀਆ ਦੇ ਵਿੱਚ ਰਿਪੋਰਟਾਂ ਪੜ੍ਹੀਆਂ ਤਾਂ ਪਤਾ ਲੱਗਾ ਸੀ ਕਿ ਤਨਖਾਹ ਤੇ ਬਾਕੀ ਸਭ ਕੁਝ ਵਿੱਚ ਉਹਦੇ ਪਾ ਕੇ ਤੇ 3 ਲੱਖ ਤੇ ਕੁਝ ਹਜ਼ਾਰ ਰੁਪਈਆ ਮੰਥਲੀ ਤਨਖਾਹ ਬਣਦੀ ਆ, ਯਾਨੀ ਕਿ ਮਹੀਨੇਵਾਰ ਤਨਖਾਹ 3 ਲੱਖ ਕੁਝ ਹਜ਼ਾਰ ਰੁਪਈਆ। ਇਹਦਾ ਮਤਲਬ ਇਹ ਹੈ ਜੀ ਕਿ 2 ਮਹੀਨੇ ਦਾ 6.25 ਲੱਖ ਰੁਪਈਆ, 6.5 ਲੱਖ ਰੁਪਈਆ ਬਣਦਾ। ਪਰ 2 ਮਹੀਨੇ ਦੇ ਵਿੱਚ ਜੇਕਰ ਖਾਤੇ ਦੇ ਵਿੱਚ 32 ਲੱਖ ਰੁਪਈਆ ਆਉਂਦਾ, ਕੀ ਉਹ 2 ਨੰਬਰ ਦਾ ਪੈਸਾ? ਕੀ ਉਹ ਆਲੇ ਦੁਆਲੇ ਕਿਸੇ ਹੋਰ ਨੇ ਅਕਾਊਂਟ ਦੇ ਵਿੱਚ ਪਵਾਇਆ? ਕੀ ਉਹ ਜਾਇਦਾਦਾਂ ਦਾ ਕਿਰਾਇਆ ਆ ਰਿਹਾ? ਜੇ ਉਹ ਕਿਰਾਇਆ ਆ ਰਿਹਾ ਤਾਂ ਕੀ ਆਪਾਂ ਉਹਨਾਂ ਦਾ ਟੈਕਸ ਅਦਾ ਕਰਦੇ ਆ? ਸੋ ਇਸ ਗੱਲ ਦੀ ਹੁਣ ਪੜਤਾਲ ਵੱਡੇ ਪੱਧਰ ਤੇ ਸ਼ੁਰੂ ਹੋਈ ਆ। 5 ਦਿਨ ਦੇ ਵਾਸਤੇ DIG ਭੁੱਲਰ ਨੂੰ ਲਿਆ ਗਿਆ ਰਿਮਾਂਡ ਦੇ ਉੱਤੇ ਤੇ 4 ਦਿਨ ਵਾਸਤੇ ਦਲਾਲ ਕਿਰਸ਼ਾਨੂ ਨੂੰ ਰਿਮਾਂਡ ਦੇ ਉੱਤੇ ਲਿਆ ਗਿਆ। ਇਸ ਵੇਲੇ ਦੋਵੇਂ ਜਣੇ CBI ਦੇ ਰਿਮਾਂਡ ਦੇ ਉੱਤੇ ਆ ਤੇ CBI ਦੀ ਤੇ ਪੰਜਾਬ ਵਿਜੀਲੈਂਸ ਦੀ ਆਪਸ ਦੇ ਵਿੱਚ ਸ਼ਬਦਕ ਤਕਰਾਰਬਾਜ਼ੀ ਵੀ ਵੱਧ ਰਹੀ ਆ। CBI ਦੀ ਅਦਾਲਤ ਦੇ ਵਿੱਚ ਵਿਜੀਲੈਂਸ ਨੇ ਪਿਛਲੇ ਦਿਨੀਂ ਇਹ ਗੱਲ ਕਹੀ ਕਿ CBI ਨੂੰ ਕਾਰਵਾਈ ਕਰਨ ਦਾ ਅਧਿਕਾਰ ਨਹੀਂ ਆ, CBI ਨੂੰ ਕਿਸੇ ਸੂਬੇ ਦੇ ਵਿੱਚ ਇਸ ਤਰੀਕੇ ਨਾਲ ਜਾ ਕੇ ਕਾਰਵਾਈ ਦਾ ਅਧਿਕਾਰ ਨਹੀਂ। ਦੂਜੇ ਪਾਸੇ CBI ਨੇ ਇਹ ਗੱਲ ਕਹੀ ਆ ਕਿ ਵਿਜੀਲੈਂਸ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ, ਸਾਨੂੰ ਜਿਹੜੀ ਵੀ ਸੂਚਨਾ ਕਿਤੋਂ ਵੀ ਕੋਈ ਭ੍ਰਿਸ਼ਟਾਚਾਰ ਦੀ ਮਿਲਦੀ ਆ, ਅਸੀਂ ਉਹਦੇ ਬਾਰੇ ਪਹਿਲਾਂ ਸ਼ਿਕਾਇਤ ਦੀ ਪੜਤਾਲ ਕਰਦੇ ਹਾਂ, ਉਹਦੇ ਆਧਾਰ ਦੇ ਉੱਤੇ ਕਾਰਵਾਈ ਕਿਤੇ ਵੀ ਕਰਨ ਦਾ ਹੱਕ ਹੈ। ਵਿਜੀਲੈਂਸ ਇਹ ਚਾਹੁੰਦੀ ਆ ਕਿ ਅਸੀਂ ਭੁੱਲਰ ਨੂੰ ਰਿਮਾਂਡ ਦੇ ਉੱਤੇ ਲਈਏ, ਅਸੀਂ ਬਰਾਬਰ ਦੀ ਪੜਤਾਲ ਸ਼ੁਰੂ ਕਰੀਏ। CBI ਇਹ ਚਾਹੁੰਦੀ ਹੈ ਜੀ ਕਿ ਅਸੀਂ ਰਿਪੋਰਟ ਇੰਨੀ ਪੱਕੇ ਪੈਰੀਂ ਤਿਆਰ ਕਰੀਏ ਜਿਹਨੂੰ ਕਦੇ ਭਵਿੱਖ ਦੇ ਵਿੱਚ ਚੈਲੰਜ ਨਾ ਹੋਵੇ। ਸੋ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਦੇ ਵਿੱਚ ਕਟੌਤੀ ਹੋਣ ਦੀ ਥਾਂ ਤੇ, ਕਿਰਸ਼ਾਨੂ ਦੀਆਂ ਮੁਸ਼ਕਲਾਂ ਦੇ ਵਿੱਚ ਕਟੌਤੀ ਹੋਣ ਦੀ ਥਾਂ ਤੇ ਲਗਾਤਾਰ ਵਾਧਾ ਹੋ ਰਿਹਾ। ਪਿਛਲੇ ਦਿਨੀਂ ਕਿਰਸ਼ਾਨੂ ਨੇ 10 IAS ਤੇ IPS ਅਧਿਕਾਰੀਆਂ ਦੇ ਨਾਂ ਲਏ ਆ, ਜਿਨ੍ਹਾਂ ਦੇ ਨਾਲ ਉਹਦਾ ਲੈਣ ਦੇਣ ਚੱਲਦਾ ਸੀ, ਜਿਹੜਾ ਕਿ 2 ਨੰਬਰ ਦੇ ਵਿੱਚ ਕੰਮ ਕਰਦਾ ਤੇ ਕਰਵਾਉਂਦਾ ਸੀ। ਮਤਲਬ ਕਹਿਣ ਦਾ ਇਹ ਆ ਕਿ ਪੰਜਾਬ ਦੇ ਵਿੱਚ ਇੱਕ ਭੁੱਲਰ ਨਹੀਂ, ਪੰਜਾਬ ਦੇ ਵਿੱਚ ਇੱਕ ਕਿਰਸ਼ਾਨੂ ਨਹੀਂ, ਕਈ ਭੁੱਲਰ ਤੇ ਕਈ ਕਿਰਸ਼ਾਨੂ ਵੱਖ-ਵੱਖ ਮਹਿਕਮਿਆਂ ਦੇ ਵਿੱਚ ਡੀਲ ਕਰਵਾਉਣ ਦਾ ਕੰਮ ਕਰਦੇ ਆ ਤੇ ਪੰਜਾਬ ਦੇ ਲੋਕ ਇਹ ਸੋਚਦੇ ਰਹਿੰਦੇ ਆ ਕਿ ਸਾਡਾ ਕੰਮ ਹੁੰਦਾ ਕਿਉਂ ਨਹੀਂ, ਫਲਾਣੇ ਦਾ ਕੰਮ ਹੋ ਕਿਉਂ ਗਿਆ, ਇਹ ਕੰਮ ਹੁੰਦਾ ਕਿਉਂ ਨਹੀਂ, ਉਹਦੇ ਪਿੱਛੇ ਵੀ ਕਿਰਸ਼ਾਨੂ ਵਰਗੇ ਆ, ਕੰਮ ਹੋ ਕਿਉਂ ਗਿਆ, ਉਹਦੇ ਪਿੱਛੇ ਵੀ ਭੁੱਲਰ ਵਰਗੇ ਆ। ਸੋ ਇਹ ਇੱਕ ਬਹੁਤ ਵੱਡਾ ਮੁੱਦਾ ਕਿ ਭਾਈ ਪੰਜਾਬ ਦੇ ਵਿੱਚ ਲੋਕ ਸੋਚਦੇ ਕੀ ਤੇ ਵਿੱਚੋਂ ਨਿਕਲਦਾ ਕੀ ਆ। ਹੁਣ ਅਗਲੀ ਗੱਲ ਇਹ ਆ, ਪਿਛਲੇ ਦਿਨੀਂ ਜਲੰਧਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਕਈ ਹੋਰ ਥਾਵਾਂ ਦੇ ਉੱਤੇ ਕਈ ਤਰ੍ਹਾਂ ਦੇ ਸ਼ੱਕ ਖੜ੍ਹੇ ਹੋਏ ਤੇ CBI ਦੀਆਂ ਵਿਸ਼ੇਸ਼ ਟੀਮਾਂ ਨੇ ਕੁਝ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਕੁਝ ਸ਼ਹਿਰਾਂ ਦੇ ਵਿੱਚ ਜਾ ਕੇ ਤੇ ਵੱਖ-ਵੱਖ ਪ੍ਰਾਪਰਟੀ ਡੀਲਰਾਂ ਦੇ ਕਾਗਜ਼ਾਤ ਦੀ ਪੜਤਾਲ ਕੀਤੀ ਆ। ਕਹਿੰਦੇ ਉੱਥੋਂ ਵੀ ਇਹ ਪਤਾ ਲੱਗਾ ਕਿ DIG ਭੁੱਲਰ ਦੀ ਵੱਖ-ਵੱਖ ਪ੍ਰਾਪਰਟੀ ਡੀਲਰਾਂ ਦੇ ਨਾਲ ਸਾਂਝ ਆ। ਇਹਨਾਂ ਨੇ ਪ੍ਰਾਪਰਟੀ ਡੀਲਰਾਂ ਦੇ ਨਾਲ ਮਿਲ ਕੇ, ਸਾਰੇ ਮਿੱਤਰਾਂ ਨੇ ਮਿਲ ਕੇ ਬੇਨਾਮੀ ਕੰਪਨੀਆਂ ਖੜ੍ਹੀਆਂ ਕੀਤੀਆਂ, ਉਹਨਾਂ ਕੰਪਨੀਆਂ ਦੇ ਨਾਂ ਦੇ ਉੱਤੇ, ਬੇਨਾਮੀ ਕੰਪਨੀਆਂ ਦੇ ਨਾਂ ਦੇ ਉੱਤੇ ਜਾਇਦਾਦਾਂ ਖਰੀਦੀਆਂ। ਜਿਹੜਾ 2 ਨੰਬਰ ਦਾ ਰੁਪਈਆ ਉਹਨੂੰ ਇਨਵੈਸਟ ਕੀਤਾ ਹੈਗਾ ਜੀ ਪ੍ਰਾਪਰਟੀ ਦੇ ਵਿੱਚ, ਜ਼ਮੀਨਾਂ ਦੀ ਖਰੀਦੋ ਫਰੋਖਤ ਦੇ ਮਾਮਲੇ ਦੇ ਵਿੱਚ।
ਸਵਾਲ ਸਿਰਫ ਇਹ ਪੈਦਾ ਹੁੰਦਾ ਵੀ ਵਿਜੀਲੈਂਸ ਲੜਾਈ ਲੜਦੀ ਜੀ ਕਿ ਤੁਸੀਂ ਸੂਬੇ ਦੇ ਵਿੱਚ ਆ ਕੇ ਕਾਰਵਾਈ ਕਿਉਂ ਕੀਤੀ, ਤੇ ਸੀਬੀਆਈ ਇਹ ਗੱਲ ਕਹਿੰਦੀ ਜੀ ਕਿ ਤੁਸੀਂ ਜੇ ਕਾਰਵਾਈ ਕੀਤੀ ਹੁੰਦੀ ਤਾਂ ਸਾਨੂੰ ਕਾਰਵਾਈ ਕਰਨ ਦੀ ਲੋੜ ਕੀ ਸੀ। ਇਹ ਕੇਂਦਰ ਤੇ ਸੂਬੇ ਦੀ ਸਰਕਾਰ ਦਾ ਝੇੜਾ ਨਹੀਂ ਆ, ਇਹ ਭ੍ਰਿਸ਼ਟਾਚਾਰ ਦੇ ਖਿਲਾਫ ਝੇੜਾ ਹੋਣਾ ਚਾਹੀਦਾ। ਵਿਜੀਲੈਂਸ ਦੇ ਕੋਲੇ ਪੰਜਾਬ ਦੇ ਵਿੱਚ ਅਧਿਕਾਰ ਆ, ਪੰਜਾਬ ਵਿਜੀਲੈਂਸ ਦੇ ਕੋਲ, ਤੇ ਸੀਬੀਆਈ ਜਿਹੜੀ ਕੇਂਦਰੀ ਏਜੰਸੀ ਆ, ਦੋ ਏਜੰਸੀਆਂ ਦੀ ਜਦੋਂ ਆਪਸ ਦੇ ਵਿੱਚ ਲੜਾਈ ਹੁੰਦੀ ਹੋਵੇ, ਮਤਲਬ ਇਹ ਆ ਕਿ ਭ੍ਰਿਸ਼ਟਾਚਾਰ ਇੱਕ ਪਾਸੇ ਆ। ਪਹਿਲਾਂ ਗੱਲ ਇਹ ਆ ਕਿ ਤੁਸੀਂ ਇੱਥੇ ਕਿਉਂ ਆਏ, ਇੱਥੇ ਅਸੀਂ ਕੰਮ ਕਰਨਾ ਸੀ। ਉਹ ਕਹਿੰਦੇ ਜੇ ਤੁਸੀਂ ਕੀਤਾ ਹੁੰਦਾ ਸਾਨੂੰ ਆਉਣ ਦੀ ਲੋੜ ਨਹੀਂ ਸੀ ਪੈਣੀ। ਪਰ ਜੇਕਰ ਆਪਾਂ ਇਸ ਚੱਕਰਵਿਊ ਦੇ ਵਿੱਚ ਹੀ ਫਸੇ ਰਵਾਂਗੇ, ਤੁਹਾਡਾ ਫਰਜ਼ ਨਹੀਂ ਸੀ ਬਣਦਾ, ਤੁਸੀਂ ਐਂ ਕਾਹਤੋਂ ਕੀਤਾ, ਅਸੀਂ ਤਾਂ ਐਂ ਕਰਨਾ ਸੀ, ਓਨੀ ਦੇਰ ਤੱਕ ਕਈ ਹੋਰ ਲੋਕ ਇਸੇ ਤਰੀਕੇ ਦੇ ਨਾਲ ਮਾਤੜ ਲੋਕਾਂ ਦੇ ਕੋਲੋਂ, ਸਧਾਰਨ ਲੋਕਾਂ ਦੇ ਕੋਲੋਂ, 2 ਨੰਬਰ ਦੇ ਕੰਮ ਕਰਵਾਉਣ ਵਾਲਿਆਂ ਦੇ ਕੋਲੋਂ, 1 ਨੰਬਰ ਦੇ ਕੰਮ ਕਰਵਾਉਣ ਵਾਲਿਆਂ ਕੋਲੋਂ ਪਤਾ ਨਹੀਂ ਕਿੰਨੇ ਕੁ ਰੁਪਈਏ ਚੂੰਡ ਲੈਣਗੇ। ਲੋੜ ਇਹ ਨਹੀਂ ਸੋਚਣ ਦੀ ਕਿ ਭਾਈ ਕੇਂਦਰ ਦੀ ਏਜੰਸੀ ਨੇ ਕਿਉਂ ਕੀਤਾ ਜਾਂ ਸੂਬੇ ਦੀ ਏਜੰਸੀ ਨੇ ਕਿਉਂ ਕੀਤਾ। ਲੋੜ ਸਿਰਫ ਇਹ ਗੱਲ ਸੋਚਣ ਦੀ ਆ ਕਿ ਹੁਣ ਤੱਕ ਭੁੱਲਰ ਨੇ ਜੋ ਕੁਝ ਕੀਤਾ ਉਹਦਾ ਤੁਹਾਨੂੰ ਪਤਾ ਕਿਉਂ ਨਹੀਂ ਲੱਗਿਆ। ਸੀਬੀਆਈ ਦੇ ਕੋਲੇ ਅੱਜ ਤੱਕ ਸ਼ਿਕਾਇਤ ਨਹੀਂ ਸੀ ਗਈ। ਆਕਾਸ਼ ਬੱਤਾ ਜੇ ਮੂਹਰੇ ਨਾ ਆਉਂਦਾ ਫਿਰ ਗੱਲ ਨਹੀਂ ਸੀ ਬਣਨੀ, ਤੇ ਹੁਣ ਆਕਾਸ਼ ਬੱਤਾ ਕਿੱਥੇ, ਸਵਾਲ ਇਹ ਵੀ ਆ। ਆਕਾਸ਼ ਬੱਤਾ ਦੀਆਂ ਖਬਰਾਂ ਇੱਕਦਮ ਪਰੇ ਕਿਉਂ ਹੋ ਗਈਆਂ, ਸਵਾਲ ਇਹ ਵੀ ਆ। ਸੋ ਬਹੁਤ ਸਾਰੇ ਮਾਮਲੇ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆਉਣਗੇ, ਪਰ ਕਿਸੇ ਦੇ ਖਾਤੇ ਵਿੱਚ 32 ਲੱਖ ਰੁਪਈਆ ਆ ਜੇ, ਕਿਸੇ ਦੇ ਖਾਤੇ ਦੇ ਵਿੱਚ ਅਚਾਨਕ 45 ਲੱਖ ਰੁਪਈਆ ਆ ਜੇ, 20 ਲੱਖ ਰੁਪਈਆ ਆ ਜੇ, ਇਹ ਨਾਲ ਦੀ ਨਾਲ ਹੀ ਇਨਕਮ ਟੈਕਸ ਡਿਪਾਰਟਮੈਂਟ ਦੇ ਕੋਲੇ ਸੂਚਨਾਵਾਂ ਜਾਂਦੀਆਂ। ਜੇ ਤੁਸੀਂ ਉਸ ਰਕਮ ਦਾ ਬਣਦਾ ਹੋਇਆ ਟੈਕਸ ਅਦਾ ਨਹੀਂ ਕਰਦੇ, ਤੁਹਾਡੇ ਉੱਤੇ ਬਹੁਤ ਵੱਡੀ ਕਾਰਵਾਈ ਹੁੰਦੀ ਆ। ਕੀ 32 ਲੱਖ ਰੁਪਈਆ ਜਿਹੜਾ ਭੁੱਲਰ ਦੇ ਖਾਤੇ ਦੇ ਵਿੱਚ ਆਇਆ, ਜਿਵੇਂ ਕਿ ਸੀਬੀਆਈ ਦੇ ਅਧਿਕਾਰੀ ਕਹਿੰਦੇ ਆ, ਇਹਦੇ ਬਾਰੇ ਕੋਈ ਪੜਤਾਲ ਹੋਊਗੀ? ਕੀ ਵਿਜੀਲੈਂਸ ਭੁੱਲਰ ਦੇ ਖਿਲਾਫ ਕਾਰਵਾਈ ਕਰਕੇ ਇਹ ਦੱਸਣਾ ਚਾਹੁੰਦੀ ਜੀ ਕਿ ਅਸੀਂ ਤਾਂ ਇੱਕ ਨੰਬਰ ਦੇ ਵਿੱਚ ਭ੍ਰਿਸ਼ਟਾਚਾਰ ਖਿਲਾਫ ਯੋਜਨਾ ਚਲਾਈ ਆ? ਕੀ ਸੀਬੀਆਈ ਇਹ ਨਹੀਂ ਚਾਹੁੰਦੀ ਕਿ ਹੁਣ ਜਦੋਂ ਸਾਰਾ ਕੰਮ ਅਸੀਂ ਕਰ ਲਿਆ, ਸਿਹਰਾ ਵਿਜੀਲੈਂਸ ਲੈ ਜੇ? ਇਹ ਆਪਸ ਦੇ ਵਿੱਚ ਜਿਹੜੀ ਲੜਾਈ ਚੱਲਦੀ ਆ ਅੰਦਰੂਨੀ, ਉਹ ਹੌਲੀ ਹੌਲੀ ਬਾਹਰ ਮੁਖੀ ਹੋ ਰਹੀ ਆ, ਤੇ ਭੁੱਲਰ ਆ ਜਿਹੜਾ, ਉਹਦੇ ਬਾਰੇ ਕੀ ਬਣਨਾ, ਇਹਦੇ ਬਾਰੇ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਇੰਨੀ ਗੱਲ ਜ਼ਰੂਰ ਆ ਪੰਜਾਬੀਓ ਵੀ ਇਹੋ ਜਿਹੀਆਂ ਖਬਰਾਂ ਤੁਹਾਡੇ ਤੇ ਸਾਡੇ ਭਰੋਸੇ ਨੂੰ ਤੜਕਾਉਂਦੀਆਂ, ਇਹੋ ਜਿਹੀਆਂ ਖਬਰਾਂ ਸਾਨੂੰ ਦੱਸਦੀਆਂ ਜੀ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਿੱਥੋਂ ਤੱਕ ਆ। ਇਹ ਤਾਂ ਇੱਕ ਬੰਦਾ ਫੜਿਆ ਗਿਆ, ਉਸ ਬੰਦੇ ਦੇ ਫੜੇ ਜਾਣ ਤੋਂ ਬਾਅਦ ਸਾਨੂੰ ਜਾਣਕਾਰੀ ਮਿਲ ਗਈ ਵੀ ਭਾਈ ਆਹ ਕੁਝ ਵੀ ਹੁੰਦਾ। ਪਤਾ ਨਹੀਂ ਕਿਹੜੇ ਕਿਹੜੇ ਮਹਿਕਮਿਆਂ ਦੇ ਵਿੱਚ ਕਿੰਨੇ ਭੁੱਲਰ ਆ ਤੇ ਕਿਹੜੇ ਕਿਹੜੇ ਮਹਿਕਮਿਆਂ ਦੇ ਵਿੱਚ ਕਿੰਨੇ ਹਜ਼ਾਰਾਂ ਕ੍ਰਿਸ਼ਾਨੂ ਬੈਠੇ ਆ। ਤੁਸੀਂ ਜਦੋਂ ਵੀ ਕਿਤੇ ਵੀ ਕਿਸੇ ਵੀ ਮਹਿਕਮੇ ਦੇ ਵਿੱਚ ਕੰਮ ਲਈ ਗਏ ਆ, ਤੁਸੀਂ ਆਪ ਇਮਾਨਦਾਰੀ ਨਾਲ ਟਿੱਪਣੀ ਕਰਕੇ ਦੱਸ ਦਿਓ ਥੱਲੇ ਵੀ ਤੁਹਾਡਾ ਕੰਮ ਇੱਕ ਨੰਬਰ ਦੇ ਵਿੱਚ ਵੇਲੇ ਸਿਰ ਕਦੇ ਹੋਇਆ? ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਖੱਜਲਤਾ ਤੋਂ ਕਦੇ ਸਫਲਤਾ ਮਿਲੀ ਆ? ਤੁਸੀਂ ਵੀ ਲੱਖਾਂ ਜਾਂ ਹਜ਼ਾਰਾਂ ਰੁਪਈਆ ਦਿੱਤਾ ਹੋਣਾ ਤੇ ਉਹ ਕੋਈ ਭੁੱਲਰ ਲੈ ਗਿਆ ਹੋਣਾ, ਕੋਈ ਕ੍ਰਿਸ਼ਾਨੂ ਲੈ ਗਿਆ ਹੋਣਾ, ਕਿਸੇ ਨੇ ਤਿੰਨ ਹਿੱਸਿਆਂ 'ਚ ਵੰਡ ਲਏ, ਕਿਸੇ ਨੇ ਦੋ ਹਿੱਸਿਆਂ ਦੇ ਵਿੱਚ ਵੰਡ ਲਏ। ਅੱਜ ਤਾਂ ਜੇਕਰ ਇੱਕ ਨਿੱਕਾ ਜਿਹਾ ਸਰਟੀਫਿਕੇਟ ਵੀ ਲੈਣਾ ਹੋਵੇ, ਜਾਂ ਤਾਂ ਆਪਦੀ ਜੁੱਤੀ ਨੂੰ ਘਸਾਉਣ ਲਈ ਤਿਆਰੀ ਰੱਖੋ ਤੇ ਜਾਂ ਫਿਰ ਰੁਪਈਆਂ ਦੀ ਨਾਲ ਜੇਬ ਭਰ ਕੇ ਜਾਓ ਤੇ ਫਿਰ ਤੁਸੀਂ ਵੰਡਦੇ ਜਾਓ। ਜਿਵੇਂ ਕਿ ਵਿਆਹ ਦੇ ਵਿੱਚ ਉਹਨੂੰ ਲਾਗੀ ਨੂੰ ਇੰਨੇ ਦਿੱਤੇ, ਇਹਨੂੰ ਇੰਨੇ ਦਿੱਤੇ, ਇਹਨੂੰ ਇੰਨੇ ਦਿੱਤੇ, ਇਉਂ ਹੁੰਦਾ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਭੁੱਲਰ ਹੋਰੀ ਕਈਆਂ ਨੂੰ ਟੰਗਣਗੇ, ਕਿਉਂਕਿ ਅਧਿਕਾਰੀ ਉਹ ਵੀ ਆ ਜਿਹੜੇ ਹੁਣ ਅਧਿਕਾਰੀ 10 ਕ੍ਰਿਸ਼ਾਨੂ ਨੇ ਦੱਸੇ ਆ, ਉਹਦੇ ਵਿੱਚ ਕੁਝ ਔਨ ਡਿਊਟੀ ਵੀ ਆ।
ਉਹ ਡਿਊਟੀ ਦੇ ਉੱਤੇ ਤਾਇਨਾਤ ਆ। ਸੋ ਵੇਹਨੇ ਭਾਈ ਉਹਨਾਂ ਦੀ ਵਾਰੀ ਕਦੋਂ ਆਉਂਦੀ ਆ, ਪਰ ਕੁਝ ਨੇਤਾ ਤੇ ਕੁਝ ਵੱਡੇ ਵੱਡੇ ਅਧਿਕਾਰੀ ਇਸ ਮਸਲੇ ਦੇ ਵਿੱਚ ਪੁੱਠੇ ਟੰਗੇ ਜਾ ਸਕਦੇ ਆ, ਇਹਦੇ ਬਾਰੇ ਜਾਣਕਾਰੀਆਂ ਅੰਦਰੂਨੀ ਸੂਤਰਾਂ ਤੋਂ ਮਿਲ ਰਹੀਆਂ। ਇਹ ਹੋ ਗਈ ਇੱਕ ਗੱਲ। ਦੂਜੀ ਗੱਲ ਥੋੜ੍ਹੀ ਜਿਹੀ ਸਫਲਤਾ ਵਾਲੀ ਵੀ ਕਰਨੀ ਬਣਦੀ, ਸ਼ਾਬਾਸ਼ ਦੇਣੀ ਬਣਦੀ ਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਆਪਾਂ ਜਾਣਦੇ ਬਹੁਤ ਵੱਡਾ ਭਖਿਆ ਹੋਇਆ, ਪਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸਿੰਡੀਕੇਟ ਤੇ ਸੈਨੇਟ ਨੂੰ ਪਹਿਲਾਂ ਵਾਂਗ ਹੀ ਬਹਾਲ ਰੱਖਣ ਦਾ ਨੋਟਿਸ ਕੇਂਦਰੀ ਸਿੱਖਿਆ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਇਹ ਵਿਦਿਆਰਥੀਆਂ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਆ, ਇਹਦੇ ਲਈ ਸ਼ਾਬਾਸ਼ ਦੇਣੀ ਬਣਦੀ ਆ। ਇਹ ਉਦੋਂ ਪ੍ਰਾਪਤੀ ਹੋਰ ਦੁੱਗਣੀ ਚੌਗਣੀ ਹੁੰਦੀ ਆ ਜਦੋਂ ਪੰਜਾਬ ਦੇ 90% ਨੇਤਾਵਾਂ ਨੇ ਸਾਥ ਨਾ ਦਿੱਤਾ ਹੋਵੇ ਤੇ ਜਿਨ੍ਹਾਂ 10% ਨੇਤਾਵਾਂ ਨੇ ਸਾਥ ਦਿੱਤਾ ਹੋਵੇ, ਉਹਦੇ ਵਿੱਚੋਂ 5% ਨੇ ਇਕੱਲਾ ਫੇਸਬੁੱਕ ਦੇ ਉੱਤੇ ਤੇ ਟਵਿੱਟਰ ਦੇ ਉੱਤੇ ਸਾਥ ਦਿੱਤਾ ਹੋਵੇ, ਗਰਾਊਂਡ ਦੇ ਉੱਤੇ ਨਹੀਂ। ਵਿਦਿਆਰਥੀ ਤੇ ਵਿਦਿਆਰਥਣਾਂ ਉੱਥੇ ਬੈਠੇ ਰਹੇ, ਵਿਦਿਆਰਥੀ ਤੇ ਵਿਦਿਆਰਥਣਾਂ ਦੇ ਅੱਗੇ ਕੇਂਦਰ ਨੂੰ ਝੁਕਣਾ ਪਿਆ। ਇਹਦਾ ਮਤਲਬ ਇਹ ਆ ਕਿ ਪੰਜਾਬ ਦੇ ਨੇਤਾਵਾਂ ਦੇ ਡਰਾਮੇਬਾਜ਼ੀ ਨੂੰ ਪਰੇ ਕਰਕੇ ਸੰਘਰਸ਼ੀਲ ਲੋਕ ਆਪਣੀ ਇੱਛਾ ਸ਼ਕਤੀ ਨਾਲ ਕੋਈ ਵੀ ਸੰਘਰਸ਼ ਜਿੱਤ ਸਕਦੇ ਆ, ਲੀਡਰਾਂ ਦੀ ਕੋਈ ਬਹੁਤੀ ਲੋੜ ਨਹੀਂ ਆ। ਹੁਣ ਜਦੋਂ ਬੱਬੂ ਮਾਨ ਵੀ, ਅਮਿਤੋਜ ਮਾਨ ਵੀ, ਜਸਬੀਰ ਜੱਸੀ ਵੀ, ਕੁਝ ਹੋਰ ਪਾਰਟੀਆਂ ਦੇ ਆਗੂ ਵੀ, ਕੁਝ ਜਥੇਬੰਦੀਆਂ ਦੇ ਸੀਨੀਅਰ ਨੇਤਾ ਵੀ ਉੱਥੇ ਜਦੋਂ ਪਹੁੰਚੇ ਤਾਂ ਵਿਦਿਆਰਥੀਆਂ ਨੂੰ ਹੁਲਾਰਾ ਮਿਲਿਆ। ਕੇਂਦਰ ਦੀ ਸਰਕਾਰ ਨੂੰ ਇਹ ਲੱਗਿਆ ਵੀ ਜੇਕਰ ਇਹ ਗੱਲ ਇੱਥੋਂ ਪੰਜਾਬ ਯੂਨੀਵਰਸਿਟੀ ਤੋਂ ਚਲਦੀ ਚਲਦੀ ਪੂਰੇ ਭਾਰਤ ਦੇ ਵਿੱਚ ਫੈਲ ਗਈ ਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਕਈ ਤਰ੍ਹਾਂ ਦੇ ਇਸ ਵੇਲੇ ਅੰਦਰ ਖਾਤੇ ਰੌਲੇ ਚੱਲਦੇ ਆ, ਤਾਂ ਵੱਖ-ਵੱਖ ਯੂਨੀਵਰਸਿਟੀਆਂ, ਵੱਖ-ਵੱਖ ਕਾਲਜਾਂ ਦੇ ਕਈ ਤਰ੍ਹਾਂ ਦੇ ਮਸਲੇ ਹੋਰ ਉਬਲ ਰਹੇ ਆ। ਇਹ ਨਾ ਹੋਵੇ ਇਧਰੋਂ ਲੱਗੀ ਹੋਈ ਜਾਗ ਆ ਜਿਹੜੀ ਉਹ ਬਾਕੀ ਵਿਦਿਆਰਥੀਆਂ ਨੂੰ ਵੀ ਆਪਣੇ ਨਾਲ ਤੋਰ ਲਵੇ ਤੇ ਸਾਡੀ ਮੁਸ਼ਕਲ ਦੇ ਵਿੱਚ ਵਾਧਾ ਹੋ ਜੇ। ਇਸ ਕਰਕੇ ਕੇਂਦਰ ਨੂੰ ਆਪਦੇ ਪੁੱਠੇ ਪੈਰ ਕਰਨੇ ਪਏ, ਪੁੱਠੇ ਪੈਰੀਂ ਵਾਪਸ ਮੁੜਨਾ ਪਿਆ। ਪਰ ਵਿਦਿਆਰਥੀਆਂ ਨੇ ਗੱਲ ਕਹੀ ਆ ਕਿ 10 ਨਵੰਬਰ ਵਾਲਾ ਸੰਘਰਸ਼, 10 ਨਵੰਬਰ ਵਾਲਾ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ। ਪਤਾ ਕਿਉਂ? ਉਹ ਕਹਿੰਦੇ ਵੀ ਸੈਨੇਟ ਦੀਆਂ ਚੋਣਾਂ ਕਦੋਂ ਹੋਣੀਆਂ, ਤਰੀਕ ਦਾ ਐਲਾਨ ਕੀਤਾ ਜਾਵੇ। ਉਹ ਕਹਿੰਦੇ ਵੀ ਜਿਹੜਾ ਇਸ ਵੇਲੇ ਇਹਨਾਂ ਨੇ ਆਪਦੇ ਪੈਰ ਪਿੱਛੇ ਨੂੰ ਖਿੱਚੇ ਆ ਵੀ ਭਾਈ ਸੈਨੇਟ ਤੇ ਸਿੰਡੀਕੇਟ ਦੇ ਫੈਸਲੇ ਪਹਿਲਾਂ ਵਾਂਗੂ ਹੀ ਬਹਾਲ ਰਹਿਣਗੇ, ਜੋ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹ ਰੱਦ ਆ। ਉਹ ਕਹਿੰਦੇ ਵੀ ਭਾਈ ਇਹ ਤਾਂ ਹੋ ਗਿਆ ਚਲੋ 90% ਕਾਮਯਾਬੀ, 10% ਕਾਮਯਾਬੀ ਸਾਨੂੰ ਉਦੋਂ ਮਿਲੂਗੀ ਜਦੋਂ ਤਰੀਕ ਦਾ ਐਲਾਨ ਕਰਵਾਵਾਂਗੇ। ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੈਨੇਟ ਦੀ ਚੋਣ ਦੀ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ। ਇਹ ਵੀ ਇੱਕ ਬਹੁਤ ਵੱਡਾ ਮੁੱਦਾ ਹੈਗਾ। ਮੇਰੀ ਪੰਜਾਬ ਦੇ ਨੇਤਾਵਾਂ ਨੂੰ ਇੱਕ ਬੇਨਤੀ ਆ, ਇੱਥੇ ਬੈਠੇ ਯੂਨੀਵਰਸਿਟੀ ਦੇ ਵਿੱਚ ਮੁੰਡੇ ਤੇ ਕੁੜੀਆਂ ਨੇ ਤੁਹਾਨੂੰ ਦੱਸ ਦਿੱਤਾ ਕਿ ਤੁਹਾਡੇ ਸਾਥ ਤੋਂ ਬਿਨਾਂ ਵੀ ਸਰ ਸਕਦਾ। ਜੇ ਤੁਸੀਂ ਨਾ ਇਸ ਤਰੀਕੇ ਦੇ ਮਸਲਿਆਂ ਨੂੰ ਗੌਰ ਕੀਤੀ, ਨਾ ਵਾਚ ਕੀਤਾ, ਤਾਂ ਭਵਿੱਖ ਦੇ ਵਿੱਚ ਤੁਹਾਡੀ ਕਦਰ ਘਟਾਈ ਹੋਣੀ ਆ। ਵਿਦਿਆਰਥੀਆਂ ਨੇ ਦੱਸ ਦਿੱਤਾ ਕਿ ਜਿੱਥੇ ਤੁਸੀਂ ਵਿੱਚ ਦਖਲ ਦੇ ਦਿਓ, ਉਹ ਮਾਮਲਾ ਪੇਚੀਦਾ ਹੋ ਜਾਂਦਾ, ਉਹ ਉਲਝ ਜਾਂਦਾ। ਜਦੋਂ ਨੇਕ ਨੀਤੀ ਦੇ ਨਾਲ ਕੋਈ ਵੀ ਸੰਘਰਸ਼ ਕੀਤਾ ਹੋਵੇ, ਆਪਦੇ ਹਿੱਤ ਦੀ ਥਾਂ ਦੇ ਉੱਤੇ ਪੰਜਾਬ ਨੂੰ ਮਨਫੀ ਨਾ ਕੀਤਾ ਜਾਵੇ ਯੂਨੀਵਰਸਿਟੀ ਦੇ ਵਿੱਚੋਂ, ਇਸ ਕਰਕੇ ਸੰਘਰਸ਼ ਕੀਤਾ ਹੋਵੇ, ਤਾਂ ਜਿੱਤ ਨਸੀਬ ਹੁੰਦੀ ਆ। ਹੁਣ ਸਿਹਰਾ ਲੈਣ ਵਾਲੇ ਬੜੇ ਆਉਣਗੇ, ਅਸੀਂ ਤਾਂ ਅਦਾਲਤ 'ਚ ਚੱਲੇ ਸੀ, ਅਸੀਂ ਤਾਂ ਜੀ ਵੱਡਾ ਪੱਧਰ ਦੇ ਉੱਤੇ ਸੰਘਰਸ਼ ਕਰਨਾ ਸੀ। ਕਿਸੇ ਨੇਤਾ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ। ਇਹ ਵਿਦਿਆਰਥੀਆਂ ਦੇ ਸਿਰੜ, ਹੌਸਲੇ ਤੇ ਜਜ਼ਬੇ ਨੂੰ ਸਲਾਮ ਦੀ ਕਹਾਣੀ ਆ। ਤੇ ਇਹਦਾ ਮਤਲਬ ਇਹ ਆ ਕਿ ਵਿਦਿਆਰਥੀਆਂ ਦੇ ਮੂਹਰੇ ਕੇਂਦਰ ਦੀ ਸਰਕਾਰ ਹੋਵੇ ਜਾਂ ਸੂਬੇ ਦੀ ਸਰਕਾਰ ਹੋਵੇ, ਇਸ ਊਰਜਾ ਦੇ ਹੜ੍ਹ ਦੇ ਮੂਹਰੇ ਉਹਨੂੰ ਝੁਕਣਾ ਪਊਗਾ, ਝੁਕਣਾ ਪਿਆ ਹੈ। ਸੋ ਵੇਹਨੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਤਰਨ ਤਾਰਨ ਦੀ ਚੋਣ ਨਾਲੋਂ ਵੱਡਾ ਮਸਲਾ ਪੰਜਾਬ ਯੂਨੀਵਰਸਿਟੀ ਵਾਲਾ। ਤਰਨ ਤਾਰਨ ਦੀ ਚੋਣ ਤੋਂ ਬਿਨਾਂ ਵੀ ਸਰ ਜਾਣਾ, ਚੋਣ ਹੋ ਕੇ ਵੀ ਉਹ ਹਾਲਾਤ ਰਹਿਣੇ ਆ, ਪਰ ਯੂਨੀਵਰਸਿਟੀ ਦੇ ਵਿੱਚੋਂ ਜੇਕਰ ਸਾਡਾ ਹੱਕ ਮਨਫੀ ਹੋ ਜਾਂਦਾ, ਇਹ ਮੁੜ ਕੇ ਕਦੇ ਨਹੀਂ ਆਉਣਾ। ਪੰਜਾਬ ਦੇ ਵਿੱਚ 117 ਸੀਟਾਂ, ਇਹਦੇ ਵਿੱਚੋਂ 2-4 ਸੀਟਾਂ ਇਧਰੋਂ ਇਹਨੂੰ ਲੈ ਗਿਆ, ਇਹਨੂੰ ਆਹ ਲੈ ਗਿਆ, ਇਧਰ ਆਜ਼ਾਦ ਜਿੱਤ ਗਿਆ, ਇਧਰ ਫਲਾਣਾ ਹੋ ਗਿਆ, ਇਹ ਗੱਲਾਂ ਬਾਅਦ ਦੀਆਂ। ਯੂਨੀਵਰਸਿਟੀ ਦੇ ਵਿੱਚੋਂ ਜੇਕਰ ਸਾਡਾ ਹੱਕ ਕਾਟਾ ਫਿਰ ਜਾਂਦਾ, ਫਿਰ ਸਾਡੇ ਪੱਲੇ ਕੁਝ ਨਹੀਂ ਰਹਿੰਦਾਗਾ। ਨੇਤਾਵਾਂ ਨੂੰ ਬੇਨਤੀ ਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਘੇਸਲ ਨਾ ਮਾਰਿਆ ਕਰੋ, ਇਹੋ ਜਿਹੇ ਭਖਦੇ ਵੱਡੇ ਮੁੱਦੇ ਜਿਹੜੇ ਉਹਨਾਂ ਦੇ ਉੱਤੇ ਗੌਰ ਕਰਿਆ ਕਰੋ ਤੇ ਪੰਜਾਬ ਤੇ ਪੰਜਾਬੀਅਤ ਦੀ ਪਹਿਰੇਦਾਰੀ ਕਰਿਆ ਕਰੋ, ਪਖੰਡਬਾਜ਼ੀ ਨਹੀਂ।